Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। 8 ਵੱਜ ਕੇ 20 ਮਿੰਟ ਦਾ ਟਾਈਮ ਹੋ ਚੁੱਕਿਆ ਹੈ। ਜਵਾਕਾਂ ਦੀ ਤਿਆਰੀ ਹੋ ਗਈ ਸਕੂਲ ਦੀ, ਇਹਨਾਂ ਨੂੰ ਛੱਡ ਕੇ ਆਈਏ, ਬੱਗੀ ਚੜ੍ਹਾ ਕੇ ਆਈਏ। ਰੋਟੀ ਖਾਂਦੀਆਂ ਜਾਂਦੀਆਂ।
ਗਰਮ ਹੈ।
ਤੇ ਬਾਹਰ ਤੁਸੀਂ ਦੇਖ ਸਕਦੇ ਹੋ, ਅੱਜ ਪੈ ਗਿਆ ਕੋਹਰਾ, ਹੱਥ ਪੈਰ ਠਰਦੇ ਆ ਪੂਰੇ, ਕੋਹਰਾ ਗਿਆ ਪੈ, ਠੀਕ ਹੈ। ਤੇ ਕੱਲ੍ਹ ਆਪਾਂ ਕਟਿੰਗ ਕੁਟਿੰਗ ਕਰਾਤੀ ਹੈ ਇੱਕ ਵਾਰੀ। ਤੇ ਧੁੱਪ ਵੈਸੇ ਹੁਣ ਵਧੀਆ ਨਿਕਲਣ ਲੱਗ ਗਈ ਸਵੇਰੇ ਸਵੇਰੇ। ਤੇ ਪਿਛਲੇ ਸਾਲ ਦੀ ਤਰ੍ਹਾਂ ਵੈਸੇ ਐਤਕੀ ਠੰਡ ਉਵੇਂ ਨਹੀਂ ਪਈ ਜਿਵੇਂ ਪਿਛਲੇ ਸਾਲ ਪਈ ਸੀ। ਹਾਂਜੀ।
ਸਾਰੇ ਦਿਖਦੀ ਪਾ ਤੇ ਕੱਟ ਜਾਂਦੇ, ਸਾਰਾ ਮਿਟ ਜਾਵੇਗਾ।
ਇਹ ਮਿਟਣਾ ਹੀ, ਕੋਈ ਗੱਲ ਨਹੀਂ, ਬਾਅਦ ਚ ਆ ਕੇ ਬਣਾ ਲਓ। ਚਲੋ।
ਇਹ ਬੁਰਸ਼ ਕੀ ਗਏ ਹੁੰਦਾ ਏ?
ਇੱਥੇ ਰੱਖ ਦੇ, ਇਹ ਮਸ਼ੀਨ ਦਾ।
ਅੱਛਾ।
ਹਾਂ, ਚਲੀਏ। ਲਓ ਜੀ, ਆ ਗਏ ਅਸੀਂ, ਚੱਲੇ ਆਂ, ਤੁਰੀ ਜਾਂਦੇ ਆਂ। ਤੇ ਰੋਟੀਆਂ ਖਾਂਦੀ ਜਾਂਦੀਆਂ ਨਾਲ ਦੀ ਨਾਲ।
ਅੱਜ ਸਾਡਾ ਪੇਪਰ। ਅੱਜ ਸਾਡਾ ਪੇਪਰ।
ਹਾਂ।
ਯਸ, ਅੱਜ ਸਾਡਾ ਪੇਪਰ।
ਅੱਜ ਪੇਪਰ ਆ ਗਿਆ।
ਤੇ ਵਧੀਆ ਵਧੀਆ
ਇਹਦੇ ਵਿੱਚ ਪੇਪਰ ਬੋਰਡ ਪਰੀ ਦਾ ਤੇ ਉਹ ਬੈਗ ਵਿੱਚ ਪਾਇਆ ਇਹਦਾ, ਅਵੀ ਦਾ। ਤੇ ਪਰੀ ਆਂਦੀ ਮਗਰ ਮਗਰ, ਰੋਟੀ ਖਾਂਦੀ ਆਂਦੀ। ਤੇ ਚੱਲਦੇ ਆਂ ਬਸ, ਟਾਈਮ ਹੋ ਗਿਆ 26-27 ਮਿੰਟ ਹੋ ਗਿਆ, 8 ਵੱਜ ਕੇ, 8:30 ਆਉਂਦਾ ਹੁੰਦਾ, 32, 33 ਵੀ ਕਰ ਦਿੰਦਾ। ਤੇ ਚੜ੍ਹਾ ਦਈਏ ਇਹਨਾਂ ਨੂੰ ਬੱਗੀ। ਆਪਣਾ ਕੰਮ ਅਜੇ ਉੱਦਣ ਦਾ ਚੌਲਾਂ ਦਾ ਜਿਹੜਾ, ਮੈਂ ਤਾਂ ਕੱਲ੍ਹ ਗਿਆ ਨਹੀਂ ਕਿਉਂਕਿ ਕੱਲ੍ਹ ਤਾਂ ਕੰਮ ਬਹੁਤ ਘੱਟ ਗਿਆ ਸੀ, ਚੌਲ ਜਾਂਦੇ ਨਹੀਂ, ਇੱਧਰ ਜਾਮ ਲੱਗਿਆ ਹੋਇਆ ਪੂਰਾ। ਤੇ ਜੇ ਉੱਦਾਂ ਕੰਮ ਤੇ ਚਲੇ ਜਾਈਏ, ਉੱਥੇ ਬਹਿਣਾ ਤਾਂ ਪੈਂਦਾ ਹੀ ਰਾਤ, ਜਿੰਨਾ ਮਤਲਬ ਟਾਈਮ ਲਾਉਣਾ ਹੁੰਦਾ ਓਨਾ ਟਾਈਮ ਰਹਿਣਾ ਪੈਂਦਾ ਵੀ ਕਦੋਂ ਵੀ ਕੋਈ ਕੰਮ ਆ ਸਕਦਾ। ਤੇ ਇਸ ਕਰਕੇ ਮੈਂ ਤਾਂ ਗਿਆ ਨਹੀਂ, ਇਹ ਪਤਾ ਨਹੀਂ ਕੱਲ੍ਹ ਗਏ ਆ ਕਿ ਨਹੀਂ ਗਏ। ਲਓ ਵੀ ਮਿੱਤਰੋ, ਆ ਗਿਆ ਇਹਨਾਂ ਨੂੰ ਮੋੜ ਤੇ ਲੈ ਕੇ ਤੇ ਆਉਂਦੀ ਆ ਬੱਗੀ ਹੁਣੇ ਆਉਣ ਵਾਲੀ, 8:30 ਪੂਰੇ ਹੋ ਗਏ ਆ। ਹਾਂ, ਦੱਸੋ ਤੁਸੀਂ ਕੀ ਕਹਿਣੀ ਆ ਹੁਣ?
ਅਸੀਂ ਕਿਹਾ ਕੱਲ੍ਹ ਨੂੰ ਤਾਂ ਸਕੂਲੇ ਜਾਣਾ ਹੈ ਕਿਉਂਕਿ 25 ਤਰੀਕ ਦਾ ਵੀ।
ਕੱਲ੍ਹ ਨੂੰ ਸ਼ਨੀ
ਸਵਾਦ ਰੋਟੀ ਲੱਗੀ ਔਰ ਖਾਣੀ ਹੈ।
ਤੇ ਉੱਥੇ ਅੱਜ ਖਾਣਾ ਮਿਲੂਗਾ ਕਿ ਨਹੀਂ ਸਕੂਲ? ਮਿਲਣਾ ਹੈ ਨਾ, ਪੇਪਰ ਅੱਜ।
ਹਾਂ, ਅੱਜ।
ਉਹ ਬੱਗੀ ਵੀ ਆ ਗਈ।
ਤੇ ਅੱਜ
ਉਹ ਮੁੜਨ ਲੱਗੀ ਹੁਣ, ਇਹ ਮੁੜਦੀ। ਇਹ ਉਹ ਇਹ ਮੁੜ ਪਈ। ਚਲੋ, ਆਉਂਦੀ ਪਈ, ਕੋਈ ਨਹੀਂ। ਤੇ ਤੁਹਾਨੂੰ ਛੱਡ ਕੇ ਤੇ ਫਿਰ ਦੇਖਦੇ ਆਂ ਬਾਕੀ ਅਗਲਾ ਕੰਮ ਕੀ ਕਰਨਾ। ਬਾਕੀ ਤੁਸੀਂ ਦੇਖੋ, ਚੈੱਕ ਕਰੋ, ਹੁਣ ਧੁੱਪ ਧੁੱਪ ਨਿਕਲਦੀ ਨਾ ਟਾਈਮ ਨਾਲ, ਤੇ ਅੱਜ ਵੈਸੇ ਕੋਹਰਾ ਪੈ ਗਿਆ, ਸਵੇਰੇ ਸਵੇਰੇ ਹੱਥ ਠਰਦੇ ਸੀ ਬਾਹਲੇ ਜ਼ਿਆਦਾ, ਠੀਕ ਹੈ। ਤੇ ਪਿਛਲੇ ਸਾਲ ਤਾਂ ਬਾਹਲੀ ਠੰਡ ਸੀ ਇਹਨਾਂ ਦਿਨਾਂ ਵਿੱਚ ਨਾ, ਉਦੋਂ ਗਿਣਦੇ ਸੀ ਦਿਨ ਵੀ 15 ਫਰਵਰੀ ਤੋਂ ਬਾਅਦ ਬਾਅਦ ਧੁੱਪਾਂ ਨਿਕਲਣ ਲੱਗ ਜਾਣੀਆਂ, ਧੁੱਪ ਹੀ ਨਹੀਂ ਨਿਕਲਦੀ ਹੁੰਦੀ ਸੀ, ਠੰਡ ਵੀ ਜ਼ਿਆਦਾ ਸੀ। ਪਿਛਲੇ ਸਾਲ ਜਿੰਨੀ ਤਾਂ ਵੈਸੇ ਪਈ ਨਹੀਂ। ਤੇ ਆ ਗਈ ਬੱਗੀ ਇਹਨਾਂ ਦੀ, ਠੀਕ ਹੈ, ਚੱਕ।
ਚਲੋ। Bye bye. ਲੈ ਵੀ ਮਿੱਤਰੋ, ਚੱਲੀਏ ਹੁਣ। ਹੁਣ ਕਰੀਏ ਕੋਈ ਅਗਲੀ ਕਾਰਵਾਈ ਆਪਦੀ। ਇਹਨਾਂ ਨੂੰ ਛੱਡਤਾ, ਬੱਗੀ ਚੜ੍ਹਾਤਾ। ਲੈ ਵੀ ਬਾਕੀ ਸਾਡੇ ਆਹ ਵੇਖੋ ਕਿਵੇਂ ਸਮਾਨ ਪਿਆ ਅੱਡੋ ਅੱਡ, ਰੱਖੀਏ ਇਹਨੂੰ ਹੌਲੀ ਹੌਲੀ ਸਾਂਭੀਏ। ਸਾਡੀ ਪੱਕ ਗਈ ਰੋਟੀ ਮੇਰੀ?
ਹਾਂਜੀ, ਆਹ ਬਸ ਤੁਹਾਡੀ ਲਾਸਟ ਤੇ ਹੈ, ਬਾਕੀ ਤਾਂ ਬਣ ਗਈ।
ਅੱਛਾ, ਚਲੋ ਵੇਖੀਏ ਅੰਦਰ ਕੀ ਕਰਦਾ ਪਿਆ ਕਾਕੂ ਸਿੰਘ। ਕਾਕੂ ਸਿੰਘ ਕੀ ਕਰਦਾ ਉਹ ਵੇਖੀਏ। ਸੁੱਤਾ ਪਿਆ, ਸੁੱਤਾ ਪਿਆ ਜੇ, ਸੁੱਤਾ ਪਿਆ। ਨਹੀਂ ਵੇਖਣਾ ਨਹੀਂ, ਐਵੇਂ ਉੱਠ ਪੈਣਾ ਇਹਨੇ। 33 ਮਿੰਟ ਹੋ ਗਏ। ਲਓ ਜੀ ਗਾਇਸ, ਚਾਹ ਚੂਹ ਬਣਾਈ ਹੈ ਤੇ ਹੁਣ ਪੀਂਦੇ ਹਾਂ ਚਾਹ। ਆਵੇ ਚੌਲ ਚਾਹ ਨਾਲ ਕਾਕੂ ਵੀ ਖਾਈ ਜਾਂਦਾ। ਆਵੇ। ਤੇ ਟਾਈਮ ਹੋ ਗਿਆ ਵਾ ਹੁਣ 2:30 ਦਾ, 2:45 ਹੋ ਗਿਆ। ਅਭੀ ਪਰੀ ਹੋਰਾਂ ਨੂੰ ਵੀ ਛੁੱਟੀ ਹੋ ਗਈ, ਆ ਗਈਆਂ, ਅੱਜ ਹੀ ਆਈ ਹੈ। ਹਾਂ, ਕਿੱਧਰ? ਹਾਂ, ਕੀ ਹੋ ਗਿਆ? ਬਾਰੀ ਵੱਜ ਗਈ? ਚੱਲ ਕੋਈ ਗੱਲ ਨਹੀਂ, ਆ ਜਾ। ਚੱਲ ਆਇਆ, ਕੋਈ ਨਹੀਂ, ਤੈਨੂੰ ਚਾਹ ਪਿਆਉਣਾ ਮੈਂ ਹੁਣ, ਬਣੀ ਪਈ।
ਬਸ। ਪਾਸ ਹੋ ਗਈ।
ਅੱਜ ਹੀ ਤਾਂ ਪੇਪਰ ਸੀ ਪਹਿਲਾ, ਪਾਸ ਵੀ ਹੋ ਗਈ?
ਹਾਂ।
ਚਲੋ ਨਿਬੜ ਗਿਆ ਕੰਮ, ਠੀਕ ਹੈ।
ਉਹ ਜਾ ਕੇ ਰੱਖ ਦੇ ਉੱਤੇ।
ਮੈਂ ਆਖਿਆ ਤੇ ਮੇਰੇ ਕੋਲ ਲਿੱਡੋ ਹੈ ਪਿੱਛੇ।
ਲਓ ਵੀ ਚਾਹ ਪਈ ਇਹਦੇ ਵਿੱਚ। ਚੱਕ।
ਇਹਨੂੰ ਦੇ ਆ।
ਸਾਡੇ ਹੱਥ ਦੇ ਦੇ ਬਿਸਕੁਟ।
ਕੇਲੇ ਦਾ ਪੁੱਤਰ ਦੇ ਗਏ।
ਲਓ ਵੀ ਗਾਇਸ, ਕੱਲ੍ਹ ਨੂੰ ਚੱਲਦੇ ਆਂ ਆਪਾਂ ਆਪਣੇ ਕੰਮ ਤੇ, ਕਿਉਂਕਿ 2 ਦਿਨ ਹੋ ਗਏ ਹੁਣ ਛੁੱਟੀਆਂ ਹੋ ਗਈਆਂ ਤੇ ਕਹਿੰਦੇ ਇੱਕ ਲੇਬਰ ਚਲੀ ਗਈ ਆ ਹੁਣ ਵਾਪਸ ਤੇ ਰਹਿ ਗਈਆਂ ਦੋ ਲੇਬਰਾਂ ਤੇ ਹੁਣ ਕੰਮ ਚੱਲੂਗਾ ਕੱਲ੍ਹ ਨੂੰ। ਫਿਰ ਦੋ ਲੇਬਰਾਂ ਦੀ ਦਿਹਾੜੀ ਦਾ ਮਸਲਾ ਹੱਲ ਹੋ ਜਾਂਦਾ ਵਾ ਫਿਰ। ਤੇ ਜੇਕਰ ਤਿੰਨੇ ਲੇਬਰਾਂ ਹੋਣ, ਜਿਹੜੇ ਹਿਸਾਬ ਨਾਲ ਚੌਲ ਰੁਕਿਆ ਹੋਇਆ, ਫਿਰ ਦਿਹਾੜੀ ਉਹੋ ਜਿਹੀ ਬਣਦੀ ਨਹੀਂ, ਠੀਕ ਹੈ। ਤੇ ਕੱਲ੍ਹ ਨੂੰ ਜਾ ਕੇ ਦੇਖਦੇ, ਨਾਲੇ ਪਤਾ ਲੱਗ ਜੂ। ਕੱਲ੍ਹ ਅੱਜ ਮੁੰਡਾ ਕਹਿੰਦਾ ਸੀ ਕਿਵੇਂ ਆ, ਜੇ ਤਾਂ ਚੱਲ ਪਿਆ ਤਾਂ ਠੀਕ ਆ, ਨਹੀਂ ਤਾਂ ਫਿਰ ਕਿਤੇ ਹੋਰ ਕੰਮ ਪਤਾ ਕਰਕੇ ਤੇ ਫਿਰ ਉੱਥੇ ਲੱਗਦੇ ਆ, ਠੀਕ ਹੈ। ਤੇ ਬਾਕੀ ਮੈਂ ਕਿਹਾ ਚਲੋ ਹੁਣ ਖੇਤ ਨੂੰ ਗੇੜਾ ਗੂੜਾ ਮਾਰੀਏ, ਤੇ ਛੋਟਾ ਜੇਹੜਾ ਜਵਾਕ ਆ ਆਪਣਾ ਬੇਬੀ, ਉਹ ਟਿਕਣ ਹੀ ਨਹੀਂ ਦਿੰਦਾ ਉਹਨੂੰ ਸਾਰੀ ਦਿਹਾੜੀ। ਜੇ ਮੈਂ ਤਾਂ ਘਰੇ ਹੋਵਾਂ, ਫਿਰ ਉਹਨੂੰ ਫੜਨਾ ਪੈਂਦਾ। ਤੇ ਉਹ ਸਿਮਰਨ ਫਿਰ ਆਪ ਕੱਪੜੇ ਕੁਪੜੇ ਸਿਉਂਦੀ ਆ, ਤਾਂ ਕਰਕੇ ਫਿਰ ਉਹਨੂੰ ਸੰਭਾਲਣਾ ਪੈਂਦਾ। ਹੁਣ ਉਹਦੀ ਆ ਗਈ ਹੈ ਨਾਨੀ, ਉਹ ਉਹਨੂੰ ਚੱਕੀ ਫਿਰਦੀ, ਤੇ ਮੈਨੂੰ ਤਾਂ ਹੁਣ ਟਾਈਮ ਮਿਲਿਆ, ਮੈਂ ਕਿਹਾ ਗੇੜਾ ਮਾਰ ਕੇ ਆਈਏ ਖੇਤ ਨੂੰ। ਹੁਣ ਲਸਣ ਵੱਲ ਵੀ ਜਾਣਾ ਸੀ, ਹੁਣ ਇਹ ਤੋਂ ਬਾਅਦ ਦਿਲ ਜਿਹਾ ਨਹੀਂ ਕਰਨਾ, ਮੈਂ ਕਿਹਾ ਚੱਲ ਇੱਥੋਂ ਹੀ ਗੇੜਾ ਕੱਢ ਕੇ ਤੇ ਆ ਜਾਂਦੇ ਹਾਂ ਬਸ, ਕੋਈ ਨਹੀਂ। ਲਸਣ ਗਡਾਈ ਵੀ ਕੱਲ੍ਹ ਬੱਬੂ ਪਾਣੀ ਲਾ ਆਇਆ ਤੇ ਦੁਬਾਰਾ ਗਡਾਈ ਕਰਨ ਵਾਲੀ ਹੋ ਗਈ। ਤੇ ਹੁਣ ਜਿਹੜੇ ਪੂਦਨੇ ਵਗੈਰਾ ਜਿਨ੍ਹਾਂ ਲਾਉਣੇ ਆ, ਉਹ ਹੁਣ ਲੱਗਣ ਦਾ ਵੀ ਟਾਈਮ ਆ ਗਿਆ, ਤਾਂ ਕਰਕੇ। ਤੇ ਇੱਕ ਅਗਾਂਹ ਆਪਾਂ ਨੂੰ ਹੁਣ ਆਪਣੇ ਘਰਾਂ ਵਿੱਚ ਹੀ ਵਿਆਹ ਵੀ ਆ ਗਿਆ, ਠੀਕ ਹੈ। ਰਹਿ ਗਿਆ ਉਹਦੇ 15 ਕੁ ਦਿਨ, ਤੇ ਮੈਂ ਕਹਿੰਦਾ ਓਨੇ ਦਿਨ ਕੰਮ ਕੁੰਮ ਤੇ ਲਾ ਲਈਏ ਟਕਾ ਜੇ ਕੇ, ਨਾਲੇ ਤਾਂ ਕਿਸ਼ਤ ਜਿਹੀ ਨਿਕਲ ਜੂਗੀ ਤੇ ਨਾਲੇ ਕੋਈ ਵਿਆਹ ਦਾ ਖਰਚਾ ਖੁਰਚਾ ਬਣ ਜੂਗਾ ਜਿਹੜਾ ਕਰਨਾ ਨਾ। ਤੇ ਬਾਕੀ ਚੱਲ ਕੋਈ ਨਹੀਂ, ਮਹਿੰਦੀ ਮੁੰਦੀ ਦਾ ਵੀ ਚੱਲ ਜਾਣਾ ਉਦੋਂ ਨੂੰ ਤਾਂ। ਤੇ ਕਣਕ ਹੁਣ ਦੇਖਦੇ ਹਾਂ ਉੱਥੇ ਜਾ ਕੇ, ਹੁਣ ਐਂ ਪੂਰੀ ਮੱਲ ਗਈ ਸਾਰੀ ਕਣਕ, ਕਿਉਂਕਿ ਜਿੱਥੋਂ ਘੱਟ ਉੱਗੀ ਹੋਈ ਤੇ ਵਿਰਲੀ ਸੀ, ਉਹ ਹੁਣ ਸਾਰੀ ਦਿਖੂਗੀ। ਉਰਲੇ ਪਾਸੋਂ ਜਾ ਕੇ ਦਿਖਾਣਾ, ਇੱਧਰੋਂ ਹਨੇਰਾ ਜਿਹਾ ਪੈਂਦਾ ਅੱਗੋਂ ਸੂਰਜ, ਠੀਕ ਹੈ। ਹੋ ਗਈ। ਤੇ ਆ ਵੇ, ਇੱਥੇ ਵਿਰਲੇ ਵਿਰਲੇ ਥਾਂ ਵਿੱਚ ਆਉਂਦੇ ਆ ਕਿਤੇ ਕਿਤੇ। ਇੱਧਰ ਖੜੀ ਵਧੀਆ, ਤੇ ਉਹ ਆਪਣੇ ਪਰਲੇ ਖੱਤੇ 'ਚ ਵੀ ਵਧੀਆ ਖੜੀ ਪੂਰੀ। ਆਪਣੇ ਖੱਤੇ 'ਚ ਇੱਧਰ ਨਾ ਸੋਕਾ ਸੀਗਾ, ਕਿਉਂਕਿ ਆਪਣਾ ਝੋਨਾ ਉਦੋਂ ਇੱਥੇ ਖੜਾ ਸੀ, ਜਿਹੜਾ ਬਾਸਮਤੀ ਸੀ, ਉਹ ਸੀਗਾ ਲੇਟ ਵਾਲਾ, ਤੇ ਉਹਦੇ ਕਰਕੇ ਪਾਣੀ ਐਂਡ ਤੇ ਲੱਗਦੇ ਤੇ ਵਧੀਆ ਵਾ, ਥਾਂ ਵੱਤਰ ਸੀਗਾ, ਤੇ ਉਹਦੇ ਕਰਕੇ ਆਹ ਕਣਕ ਇੱਧਰ ਵਧੀਆ ਹੋ ਗਈ। ਆਪਣੇ ਵਾਲੇ ਪਾਸੇ ਜਿੱਥੇ ਸੋਕਾ ਸੀ, ਉੱਥੇ ਉੱਗੀ ਨਹੀਂ ਸੀ, ਤੇ ਉਹ ਵੀ ਹੁਣ ਆਹ ਵੇਖ ਲਓ ਹੋ ਗਈ। ਆਹ ਚੀਜ਼ ਬਣਨੀ ਆ ਕਿਤੇ ਕਿਤੇ ਤਾਂ ਇੱਦਾਂ ਦੀ ਬਣ ਜਾਣੀ, ਜਿਵੇਂ ਆਹ ਵਿੱਚ ਹੈਗੀ ਆ ਵਿਰਲੀ ਜਿਹੀ, ਸੋਕੇ ਨੇ ਮਾਰ ਲਈ। ਤੇ ਬਾਕੀ ਆ ਵੇਖੋ, ਉਵੇਂ ਉਵੇਂ ਟਿੱਬੀਆਂ ਬਣ ਗਈਆਂ, ਜਿਵੇਂ ਥੋੜ੍ਹੀ ਸੀ ਪਾਣੀ ਲੱਗਣ ਤੋਂ ਬਾਅਦ ਉੱਗੀ ਆ ਜਿਵੇਂ। ਸਪਰੇਅ ਪਤਾ ਨਹੀਂ ਬੱਬੂ ਨੇ ਕਰਤੀ ਕਿ ਨਹੀਂ ਕੀਤੀ, ਘਾਹ ਘੂਹ ਤਾਂ ਨਹੀਂ ਦਿਸਦਾ। ਤੇ ਉੱਧਰ ਚਾਚੇ ਕਾ ਉਹ ਕੋਠਾ ਉੱਪਰਲਾ ਵੀ ਪੈ ਗਿਆ, ਆ ਉੱਪਰਲਾ। ਚਲੋ ਜੀ, ਚਲੀਏ ਹੁਣ ਘਰ ਨੂੰ, ਵੱਜ ਗਿਆ ਗੇੜਾ ਖੇਤਾਂ ਦਾ ਵੀ। ਹਾਂ, ਆਲੂ ਆ ਗਏ। ਆਹ ਸਾਰਾ ਥਾਂ ਜਿਹੜਾ ਛੱਡਿਆ ਸੀ, ਬੱਬੂ ਨੇ ਕੁਛ ਨਾ ਕੁਛ ਵਿੱਚ ਲਾਇਆ ਹੋਇਆ। ਸਰ੍ਹੋਂ, ਆਹ ਸਰ੍ਹੋਂ ਆ ਵਿੱਚ ਤੇ ਮੂਲੀਆਂ ਵਿੱਚ।
ਤੇ ਪਤਾ ਨਹੀਂ ਐਂ ਲੱਗਦਾ ਜਿਵੇਂ ਆਹ ਤਾਂ ਗੋਭੀ ਦੇ ਆ ਪੱਤੇ, ਪਾਲਕ ਆ, ਚੌੜੇ ਚੌੜੇ ਪੱਤੇ ਸਰ੍ਹੋਂ ਦੇ ਆ। ਉਦੋਂ ਅੱਗੇ ਇੱਥੇ ਤਾਂ ਅੱਗੇ ਮੇਥਾ ਆ ਗਿਆ, ਮੇਥਾ। ਤਾਂ ਧਨੀਆ ਆ, ਫਿਰ ਸਰ੍ਹੋਂ। ਉਦੋਂ ਅੱਗੇ ਆ ਗਿਆ ਛੋਲੀਆ ਇੱਥੇ। ਤੇ ਹੁਣ ਚੱਲੀਏ ਵਾਪਸ। ਆਹ ਖੜੀ ਚਾਚੇ ਦੀ ਕਣਕ, ਸੰਘਣੀ ਸੰਘਣੀ ਪੂਰੀ ਘੈਂਟ। ਲਾਲ ਲਸਣ ਆਹ। ਠੀਕ।
ਤੇ ਜਦੋਂ ਹੱਥ ਚੱਕਦੇ ਸੀ ਕਿ ਜਿੰਨਵਾਂ ਨੰਬਰ ਹੁੰਦਾ ਸੀ, ਉਸ ਹਿਸਾਬ ਨਾਲ ਉਹ ਉਵੇਂ ਉਵੇਂ ਵਾਰੀ ਆਉਂਦੀ ਸੀ ਤੇ ਉਵੇਂ ਹੀ ਖੇਡਦੇ ਹੁੰਦੇ ਸੀ ਲਗਾਤਾਰ।
ਆ ਜਵਾਕ ਅੱਡਾ ਖੱਡਾ ਖੇਡਣ ਦੀ ਲੈ ਰਿਹਾ ਸਿੱਖਿਆ, ਸਿੱਖਦੇ ਪਏ ਆ। ਫਿੰਦਾ ਉਹਨਾਂ ਨੂੰ ਸਿਖਾਈ ਜਾਂਦਾ ਵੀ ਕਿਵੇਂ ਖੇਡਣਾ। ਇਹਨਾਂ ਨੂੰ ਆਉਂਦਾ ਨਹੀਂ ਅਜੇ ਵੱਲ। ਚਲੋ ਖੇਡੋ, ਖੇਡੋ, ਖੇਡੋ। ਚਲੋ ਖੇਡੋ।
ਰੌਲਾ ਨਾ ਪਾਓ, ਖੇਡੋ। ਲੈ, ਖੇਡੋ, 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 ਖੇਡੋ ਚੰਗੀ ਤਰ੍ਹਾਂ।
ਇਹਨਾਂ ਚ ਲੜਾਈ ਹੋ ਗਈ ਹੁਣ।
ਨੂੰ ਕਹਿਣੀ ਹੈ ਕਿਆ ਮੈਂ ਤੈਨੂੰ ਕਿਹਾ, ਉਹਨੂੰ ਕਹਿ, ਮੈਂ ਤੇ ਤੈਨੂੰ ਕਹਿ।
ਇੱਥੋਂ ਬਣਾਉਣਾ ਮੈਂ।
ਚੱਲ ਤੁਸੀਂ ਐਂ ਪਰ ਇੱਧਰ ਨਹੀਂ ਆਉਣਾ, ਪਰ ਜਾਓ।
ਚਲੋ। ਆਵੇ ਪਰੀ, ਪਾਸੇ ਹੋ ਜਾ, ਪਾਸੇ। ਵੇਖੋ, ਵੇਖੋ, ਵੇਖੋ।
ਫਿਰ ਖੇਡਿਆ ਹੀ ਨਹੀਂ ਜਾਣਾ।
ਵੇਖੋ, ਵੇਖੋ, ਵੇਖੋ।
ਡਿੱਗਦੀ ਫਿਰਦੀ।
ਪਰਾਂ ਜਾ, ਦੂਰ ਜਾ।
ਤੂੰ ਵੀ ਪਰਾਂ ਆ, ਵੇਖ, ਵੇਖੀ ਜਾਂਦੀ ਆ, ਵੇਖੀ ਜਾਂਦੀ।
ਤੁਸੀਂ ਚਾਰ ਹੀ ਜੇ ਨਾ, ਪਰਾਂ ਜਾਓ ਫਿਰ, ਪਰਾਂ ਜਾਓ।
ਇਹ ਹੁਣ ਵਾਰੀਆਂ ਪੈਣ ਲੱਗੀਆਂ, ਜਿਹੜੀ ਉਹਨਾਂ ਲੀਕ ਵਿੱਚੋਂ ਮੱਲ ਲਈ, ਉਹ ਉਹਦੇ ਤੇ ਵਾਰੀ ਆ ਜਾਣੀ ਇਹਨਾਂ ਦੀ।
ਚਲੋ ਜੀ। ਆਇਓ। ਓਏ ਐਵੇਂ ਨਹੀਂ, ਓ ਆਰਾਮ ਨਾਲ, ਆਰਾਮ ਨਾਲ। ਆ ਇੱਕ ਆ ਵੇ, ਉਹ ਥੱਲੇ ਹੀ ਕਰੀ ਖੜੀ।
ਪਹਿਲੀ ਵਾਰੀ ਹੈ।
ਇੱਕ ਮਿੰਟ, ਇੱਕ ਮਿੰਟ। ਹੁਣ ਚੱਕਾਂ? ਹਾਂ। ਤੇ ਰੌਲਾ ਨਹੀਂ ਪਾਉਣਾ, ਚੰਗਾ? ਹਾਂ। ਤੇ ਅਵੀ ਦੀ ਹੈਗੀ ਚੌਥੀ, ਤੇ ਆ ਪ੍ਰਭੀ ਹੈਗੀ ਪਹਿਲੀ, ਜੋਤੀ ਦੂਜੀ ਤੇ ਆ ਤੀਜੀ।
ਚਲੋ।
ਆ ਲਓ, ਹੁਣ ਚੱਲੋ।
ਹੋ ਗਈਆਂ ਪਹਿਲੀ, ਦੂਜੀ, ਤੀਜੀ।
ਚਲੋ ਵੀ ਹੁਣ ਹੋ ਜਾ ਪਹਿਲੀ ਤੋਂ ਸਟਾਰਟ। ਐਵੇਂ ਨਹੀਂ, ਐਵੇਂ ਨਹੀਂ, ਮਗਰ ਨਹੀਂ ਆਣਾ।
ਮੇਰੀ ਦੂਜੀ ਹੈ, ਤੇਰੀ ਤਾਂ ਫਿਰ ਵੀ ਹੁਣ ਵੀ ਰੋਜ਼ ਮੈਂ ਕਰੇਗਾ।
ਐਵੇਂ ਖੇਡੀਦਾ ਹੁੰਦਾ, ਤੁਸੀਂ ਤਾਂ ਲੜ ਪੈਂਦੇ ਜੇ ਐਵੇਂ ਬਿਨਾਂ ਗੱਲ ਤੋਂ।
ਐਵੇਂ ਪਟਾਕਾ ਪਾ ਲੈਂਦੇ। ਹਾਂ, ਆਹ ਪੈਰ ਲੱਗ ਗਿਆ ਸੀ।
ਨਹੀਂ ਲੱਗਿਆ, ਨਹੀਂ ਲੱਗਿਆ, ਨਹੀਂ ਲੱਗਿਆ। ਵੀਡੀਓ ਵੀ ਬਣਦੀ ਪਈ ਹੈ, ਵੀਡੀਓ 'ਚ ਵੀ ਦਿਸ ਜਾਣਾ ਉਹ ਤਾਂ।
ਮੇਰੀ ਤੀਜੀ, ਮੇਰੀ ਤੀਜੀ। ਆ ਵੇਖ ਚਾਚੂ, ਮੈਂ ਸਹੀ ਲੱਗੇ ਸੀ। ਹਾਂ।
ਉਹ ਐਵੇਂ ਹੀ ਹੁੰਦਾ, ਨੰਬਰ ਹੀ ਪਾਣਾ ਹੁੰਦਾ ਅਲੱਗ-ਅਲੱਗ ਸ਼ਫਲ ਕਰਕੇ।
ਅਭੀ ਪਰੀ ਜੇ ਤੂੰ ਉਹ ਮਲਾਕੀ ਤੇਰੀ ਪਹਿਲੀ ਹੋ ਜਾਣੀ ਸੀ, ਮੈਂ ਤਾਂ ਪਹਿਲੀ।
ਆਊਟ।
ਮੇਰੀ ਵਾਰੀ।
ਚਲੋ, ਚਲੋ ਵੀ ਦੂਜੀ ਵਾਲਾ ਚਲੋ।
ਕਿੰਨੀ ਤੇ ਆ ਪਹਿਲਾਂ ਹੀ ਡਿੱਖਰ ਗਈ ਤੂੰ।
ਤੇ ਆ ਖਤਮ।
ਆਊਟ।
ਆ ਵੀ
ਤੀਜੀ ਪਰੀ ਦੀ ਵਾਰੀ। ਚੱਲ ਪਰੀ ਦੀ ਵਾਰੀ ਆ ਗਈ। ਇਹਨੂੰ ਨਹੀਂ ਖੇਡਣਾ ਆਉਣਾ।
ਪਤਾ ਹੀ ਕੋਈ ਮੈਂ ਕਿੰਨੀ ਤੇ ਆ।
ਯਾਰ।
ਚੌਥੇ ਤੇ ਨਾ ਜਿਹੜੀ ਤੋਂ ਪਹਿਲਾਂ, ਜਿਹੜੀ ਤੋਂ ਪਹਿਲਾਂ ਆੜੀ ਵਾਰੀ।
ਇਹਦੇ ਕੋਲ ਪਹਿਲਾਂ ਹੀ ਨਹੀਂ ਆਉਣਾ, ਵੇਖੀ।
ਉਹ ਚੌਥੇ ਤੇ ਗਈ ਚਲੀ।
ਹੋ ਗਿਆ।
ਮੈਂ ਪਰੀ ਨਾਲ ਟਿੰਗਲ।
ਯਾਰ। ਇਹ ਆਣੀਗਾ, ਇਹ ਐਵੇਂ ਤਾਂ ਕਰਦਾ ਨਾ।
ਓ।
ਇਹਨੇ ਨਹੀਂ ਖੇਡਣਾ।
ਉਹ ਕਰਦਾ ਸੀ।
ਬਸ ਆਊਟ।
ਹੁਣ ਆਈ ਆ ਚੌਥੇ, ਚੌਥੇ ਦੀ ਵਾਰੀ ਹੁਣ ਆਈ ਆ। ਓਏ, ਪਿੱਛੇ।
ਛੇਤੀ ਆ ਗਈ ਵਾਰੀ।
ਨਹੀਂ।
ਉਹ ਟੱਪਦੀ ਜਾਂਦੀ।
ਹਟ ਜਾ ਤੂੰ, ਕੀ ਜਾਣਾ ਆ ਉਹਨੂੰ ਡੇਗੇਗਾ, ਲੈ ਲੈ।
ਡਰੇਗਾ।